ਸਵਾਗਤ ਆ ਵੀਰੋ ਤੁਹਾਡਾ ਆਪਣੇ YouTube channel ਤੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ ਜੋ ਤੁਹਾਡੇ ਤੱਕ ਸਾਰੀ ਜਾਣਕਾਰੀ ਪਹੁੰਚ ਸਕੇ। ਅੱਜ ਆਪਾਂ ਤੁਹਾਡੇ ਲਈ ਦੋ ਸੰਦ ਵਿਕਾਊ ਲੈ ਕੇ ਆਏ ਹਾਂ। ਜੈਤੋ ਦੇ ਬਣੇ 11 ਹਲ, swaraj 735 FE tractor. ਪਹਿਲਾਂ ਆਪਾਂ ਗੱਲ ਕਰੀਏ ਤਾਂ ਤੁਹਾਡੇ ਲਈ ਲੈ ਕੇ ਆਏ ਹਾਂ 11 ਹਲ, ਦੇਖ ਸਕਦੇ ਹੋ। ਜੈਤੋ ਦੇ ਬਣੇ ਹਲ ਨੇ ਵੀਰੋ, ਚੰਗੀ ਕੰਡੀਸ਼ਨ ਦੇ ਹਲ ਨੇ, ਚੰਗਾ ਵਜਨ ਲੱਗਿਆ ਹੋਇਆ ਹਲਾਂ ਤੇ, ਦੇਖ ਸਕਦੇ ਹੋ ਤੁਸੀਂ। ਕੋਈ ਫਾਲਾ ਹਲ ਵਿੰਗਾ ਨਹੀਂ, ਪੂਰੇ ਵਧੀਆ ਹਲ ਨੇ, ਓਰੀਜਨਲ ਹਾਲਤ ਦੇ ਵਿੱਚ ਹਲ ਨੇ, ਕਿਸੇ ਪਾਸਿਓਂ ਕੋਈ ਗਲੇ ਨਹੀਂ ਹੋਏ, ਕੋਈ ਜਗਾਲ ਨਹੀਂ ਪਈ ਹੋਈ, ਵਧੀਆ ਕੰਡੀਸ਼ਨ ਦੇ ਹਲ ਨੇ। ਜੈਤੋ ਦੇ ਬਣੇ ਹਲ ਨੇ, ਗੰਗਾ ਰਾਮ ਦੇ ਬਣੇ ਹਲ ਨੇ ਵੀਰੋ। ਦੇਖ ਪਰਖ ਕੇ ਤਸੱਲੀ ਕਰਕੇ ਫਿਰ ਤੁਸੀਂ ਹਲ ਖਰੀਦ ਸਕਦੇ ਹੋ। ਜੇ ਆਪਾਂ ਇਹਨਾਂ ਦੇ ਵਜਨ ਦੀ ਗੱਲ ਕਰੀਏ, 2 ਕੁਆਂਟਲ 70, 65-70 ਕਿਲੋ ਦੇ ਵਿੱਚ ਹਲ ਨੇ ਵੀਰੋ ਇਹ। ਦੇਖ ਪਰਖ ਕੇ ਵਾਹ ਕੇ ਵੀਰੋ ਤਸੱਲੀ ਕਰਕੇ ਫਿਰ ਤੁਸੀਂ ਹਲ ਲਿਜਾ ਸਕਦੇ ਹੋ। ਫਾਲਿਆਂ ਦੀ ਗੱਲ ਕਰੀਏ, ਇੱਕ ਪਾਸਾ ਫਾਲਿਆਂ ਦਾ ਬਿਲਕੁਲ ਨਵਾਂ, ਇੱਕ ਪਾਸਾ ਲੱਗਿਆ ਹੋਇਆ ਵੀਰੋ। ਹਲ ਕਿਸੇ ਪਾਸੋਂ ਕੋਈ ਕਮੀ ਨਹੀਂ ਹਲਾਂ ਦੇ ਵਿੱਚ, ਪੂਰੇ ਚੰਗੀ ਕੰਡੀਸ਼ਨ ਦੇ ਹਲ ਨੇ, ਵਾਜਬ ਰੇਟ ਵਾਲੇ ਹਲ ਨੇ ਵੀਰੋ। ਜੇ ਆਪਾਂ ਇਹਨਾਂ ਦੀ ਡਿਮਾਂਡ ਦੀ ਗੱਲ ਕਰੀਏ, ਵੀਰ ਕੰਨੀਓਂ 17,000 ਰੁਪਈਆ ਡਿਮਾਂਡ ਰੱਖੀ ਗਈ ਆ। ਮੌਕੇ ਤੇ ਤੁਹਾਡਾ ਪੂਰਾ ਮਾਣ ਤਾਣ ਕੀਤਾ ਜਾਊਗਾ। ਘਰੇਲੂ ਹਲ ਨੇ ਵੀਰੋ ਇਹ। ਜੇ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, 9464113503 ਤੇ ਵੀਰ ਨੂੰ ਫੋਨ ਕਰਕੇ ਹਲਾਂ ਬਾਰੇ ਕੋਈ ਵੀ ਜਾਣਕਾਰੀ ਪ੍ਰਾਪਤ ਕਰਨੀ ਹੋਵੇ ਕਰ ਸਕਦੇ ਹੋ। ਰੇਟ ਵਿੱਚ ਤੁਹਾਡਾ ਪੂਰਾ ਮਾਣ ਤਾਣ ਕੀਤਾ ਜਾਊਗਾ। ਜੋ ਵੀਰ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਕਰਕੇ ਆਊਗਾ, ਵੀਰ ਉਸ ਦਾ ਸਪੈਸ਼ਲ ਮਾਣ ਤਾਣ ਕਰਨਗੇ। ਹਲ ਤੁਸੀਂ ਦੇਖ ਪਰਖ ਕੇ ਤਸੱਲੀ ਕਰਕੇ ਫਿਰ ਹਲ ਤੁਸੀਂ ਖਰੀਦ ਸਕਦੇ ਹੋ ਵੀਰੋ। ਹਲਾਂ ਦੀ ਕੰਡੀਸ਼ਨ ਦੇਖ ਸਕਦੇ ਹੋ ਵੀਰੋ, ਥੱਲੜਲੇ ਪਾਸੋਂ ਕੋਈ ਹਲ ਵਿੰਗਾ ਨਹੀਂ, ਪੂਰੀ ਸਾਫ਼ ਕੰਡੀਸ਼ਨ ਦੇ ਹਲ ਨੇ। ਜਿਸ ਕਿਸੇ ਵੀਰ ਨੇ ਖਰੀਦਣੇ ਆ, ਇੱਕ ਵਾਰ ਵੀਰ ਨੂੰ ਜ਼ਰੂਰ ਕਾਲ ਕਰਨੀ। ਵੀਰ ਨੂੰ ਬਣਦੀ ਜਾਣਕਾਰੀ ਤੁਸੀਂ ਫੋਨ ਤੇ ਪੁੱਛ ਸਕਦੇ ਹੋ। ਜਿਸ ਕਿਸੇ ਵੀਰ ਨੇ ਖਰੀਦਣੇ ਆ, ਉਹਨਾਂ ਦਾ ਮਾਣ ਤਾਣ ਪੂਰਾ ਕੀਤਾ ਜਾਊਗਾ। ਅੱਗੇ ਆਪਾਂ ਗੱਲ ਕਰੀਏ swaraj 735 FE tractor, ਦੇਖ ਸਕਦੇ ਹੋ ਵੀਰੋ। ਜੇ ਮਾਡਲ ਦੀ ਗੱਲ ਕਰੀਏ, 1999 ਮਾਡਲ ਟਰੈਕਟਰ ਆ ਵੀਰੋ। ਚਾਰੇ ਕੰਪਨੀ ਦੇ 30 ਪੈਸੇ ਟਾਇਰ ਨੇ, ਚੰਗੀ ਹਾਲਤ ਦਾ ਟਰੈਕਟਰ ਆ, ਓਰੀਜਨਲ ਹਾਲਤ ਦੇ ਵਿੱਚ ਟਰੈਕਟਰ ਆ, ਦੁਬਾਰਾ ਰੰਗ ਪੇਂਟ ਨਹੀਂ ਹੋਇਆ, ਨਾਲ ਦਾ ਰੰਗ ਪੇਂਟ ਆ ਟਰੈਕਟਰ ਦੇ, ਘਰੇਲੂ ਟਰੈਕਟਰ ਆ। ਵਾਹ ਚਲਾ ਕੇ ਤਸੱਲੀ ਕਰਕੇ ਵੀਰੋ ਫਿਰ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਟਰੈਕਟਰ ਦੀ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਪੂਰੀ ਚੰਗੀ ਸਾਫ਼ ਕੰਡੀਸ਼ਨ ਆ, ਕਿਸੇ ਪਾਸੋਂ ਕੋਈ ਲੀਕਿੰਗ ਨਹੀਂ ਟਰੈਕਟਰ ਦੀ। ਬਾਹਰ ਪੰਪ ਆ ਟਰੈਕਟਰ ਦਾ, ਵੱਡੇ ਗੇਅਰ ਦੇ ਵਿੱਚ ਟਰੈਕਟਰ ਆ, ਪੰਜ ਗੇਅਰਾਂ ਵਾਲਾ ਟਰੈਕਟਰ ਆ ਵੀਰੋ ਇਹ, ਦੇਖ ਸਕਦੇ ਹੋ ਤੁਸੀਂ। ਬਹੁਤ ਸਾਫ਼ ਕੰਡੀਸ਼ਨ ਦਾ ਟਰੈਕਟਰ ਆ, ਕੋਈ ਕਮੀ ਨਹੀਂ ਟਰੈਕਟਰ ਦੇ ਵਿੱਚ। ਵਾਹ ਚਲਾ ਕੇ ਤਸੱਲੀ ਕਰਕੇ ਫਿਰ ਤੁਸੀਂ ਟਰੈਕਟਰ ਖਰੀਦ ਸਕਦੇ ਹੋ।
ਟਰੈਕਟਰ ਦੀ ਹਾਲਤ ਦੇਖ ਸਕਦੇ ਹੋ ਪਿਛਲੇ ਪਾਸਿਓਂ, ਚੰਗੀ ਹਾਲਤ ਦਾ ਟਰੈਕਟਰ ਆ, ਕੋਈ ਲੀਕਿੰਗ ਨਹੀਂ ਟਰੈਕਟਰ ਦੇ ਵਿੱਚ। ਮਗਰਲੇ ਟਾਇਰ ਦੇਖ ਸਕਦੇ ਹੋ, 30 ਤੋਂ 40 ਪੈਸੇ ਚਾਰੇ ਟਾਇਰ ਨੇ ਵੀਰੋ, ਕੰਪਨੀ ਦੇ ਟਾਇਰ ਨੇ। ਰਿਮਾਂ ਦਾ ਦੇਖ ਸਕਦੇ ਹੋ, ਪੂਰਾ ਸਾਫ ਸੋਹਣਾ ਟਰੈਕਟਰ ਆ ਰਿਮਾਂ ਦਾ। ਜੇ ਆਪਾਂ ਦੁਬਾਰਾ ਤੁਹਾਨੂੰ ਮਾਡਲ ਦੀ ਗੱਲ ਕਰੀਏ, 1999 ਮਾਡਲ ਟਰੈਕਟਰ ਆ। ਚੰਗੇ ਮਰਗਿਆਟ ਨੇ, ਕਿਸੇ ਪਾਸੋਂ ਮਰਗਿਆਟ ਗਲੇ ਨਹੀਂ ਹੋਏ। ਜੇ ਆਪਾਂ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, 9464113503 ਤੇ ਵੀਰ ਨੂੰ ਫੋਨ ਕਰਕੇ ਟਰੈਕਟਰ ਬਾਰੇ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਜੇ ਆਪਾਂ ਹੁਣ ਇਸ ਦੀ ਡਿਮਾਂਡ ਦੀ ਗੱਲ ਕਰੀਏ, ਵੀਰ ਕੰਨਿਓ 1,35,000 ਰੁਪਈਆ ਡਿਮਾਂਡ ਰੱਖੀ ਗਈ ਆ। ਇਹ ਕੋਈ ਪੱਕਾ ਰੇਟ ਨਹੀਂ, ਮੌਕੇ ਤੇ ਮਾਣ ਤਾਣ ਕੀਤਾ ਜਾਊਗਾ। ਜੋ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਕਰਕੇ ਆਊਗਾ, ਵੀਰ ਉਸ ਦਾ ਸਪੈਸ਼ਲ ਮਾਣ ਤਾਣ ਕਰਨਗੇ। ਆਪਣੇ ਚੈਨਲ ਤੇ ਐਡ ਲਵਾਉਣ ਵਾਸਤੇ ਵੀਰੋ, ਸਕਰੀਨ ਤੇ ਚੱਲ ਰਹੇ ਨੰਬਰ ਤੇ ਵੀਡੀਓ ਬਣਾ ਕੇ ਜਾਂ ਫੋਟੋਆਂ ਸੈਂਡ ਕਰੋ, ਆਪਾਂ ਤੁਹਾਡੀ ਐਡ ਫ੍ਰੀ ਦੇ ਵਿੱਚ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਜੋ ਤੁਹਾਡੇ ਤੱਕ ਨਵੀਆਂ ਵੀਡੀਓ ਜਲਦ ਪਹੁੰਚ ਸਕਣ। ਵਾਜਬ ਰੇਟਾਂ ਦੇ ਵਿੱਚ ਆਪਾਂ ਤੁਹਾਡੇ ਲਈ ਖੇਤੀਬਾੜੀ ਸੰਦ ਵਿਕਾਊ ਲੈ ਕੇ ਆਉਂਦੇ ਰਹਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਵੀਰੋ, ਜੋ ਤੁਹਾਡੇ ਤੱਕ ਜਲਦ ਨਵੀਆਂ ਵੀਡੀਓ ਪਹੁੰਚ ਸਕਣ। ਟਰੈਕਟਰ ਤੁਸੀਂ ਦੇਖ ਪਰਖ ਕੇ, ਤਸੱਲੀ ਕਰਕੇ ਫਿਰ ਖਰੀਦ ਸਕਦੇ ਹੋ। ਰੇਟ ਵਿੱਚ ਤੁਹਾਡਾ ਪੂਰਾ ਮਾਣ ਤਾਣ ਕੀਤਾ ਜਾਊਗਾ ਵੀਰੋ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਵੀਰੋ।